ਹਾਂਜੀ, ਪਿਓਰ ਕਾਟਨ ਲਾਈਲਨ ਸੂਟ ਰਹੇਗਾ 5 ਮੀਟਰ। ਤੁਸੀਂ ਇਹਨਾਂ ਪਲੇਨ ਸਟੱਫ ਤੇ ਐਮਬ੍ਰੋਇਡਰੀ ਕਰਵਾ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ 750 ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ duppta suit ਰਹਿਣਗੇ, ਪ੍ਰਿੰਟਡ ਸ਼ਰਟ ਪਲੇਨ, ਇਸ ਦੇ ਨਾਲ ਬਾਟਮ ਰਹੇਗੀ print ਸ਼ਰਟ, ਜੋ ਉਹ 2.5 ਮੀਟਰ ਨਾਰਮਲ ਪਣੇ ਦੀ ਰਹੇਗੀ, ਵੱਡੇ ਪਣੇ ਦੀ 170 ਰਹੇਗੀ। ਕਾਟਨ ਦੀ ਪਲੇਨ ਬਾਟਮ 2.5 ਮੀਟਰ ਨਾਰਮਲ ਪਣੇ ਦੀ ਰਹੇਗੀ। ਪਿਓਰ COTTON suit ਆ, ਨਾਲ ਤੁਹਾਨੂੰ dupatta tie and dye cotton chikan the embroidery ਵਾਲਾ ਰਹੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਉਹ 1200 ਫ੍ਰੀ ਸ਼ਿਪਿੰਗ ਦੇ ਨਾਲ। ਮੇਰਾ WhatsApp number mention ਆ, ਤੁਸੀਂ ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟਾਂ ਦਾ ਆਰਡਰ ਦੇ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਕਾਟਨ matching suit ਰਹਿਣਗੇ, ਫੁੱਲ ਸਾਈਜ਼ ਸੁਪਰਨੈਟ ਡੋਰੀਆ ਦਾ ਦੁਪੱਟਾ ਰਹੇਗਾ। ਸ਼ਰਟ 170 ਵੱਡੇ ਪਣੇ ਦੀ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਫੁੱਲ ਸਾਈਜ਼ ਸੁਪਰਨੈਟ ਡੋਰੀਆ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ duppta suit ਦਾ ਹੈਗਾ 780 ਫ੍ਰੀ ਸ਼ਿਪਿੰਗ ਦੇ ਨਾਲ। ਮੇਰੇ WhatsApp number ਤੇ ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਦੇ ਸਕਦੇ ਹੋ। ਆਪਣੇ ਕੋਲ summer collection ਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਗਰਮੀ ਦੇ ਵਿੱਚ ਪਾਉਣ ਦੇ ਲਈ। ਜਲਦੀ ਆਰਡਰ ਕਰੋ, ਲਿਮਟਿਡ ਸਟਾਕ ਹੈ। ਨੈਕਸਟ ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ, ਪਿਓਰ ਕੈਮਰਿਕ COTTON suit ਰਹੇਗਾ। ਤੁਸੀਂ ਮੈਚਿੰਗ ਵੀ ਬਾਈ ਕਰ ਸਕਦੇ ਹੋ, ਆਲ ਓਵਰ ਵੀ ਬਾਈ ਕਰ ਸਕਦੇ ਹੋ। ਸ਼ਰਟ 170 ਵੱਡੇ ਪਣੇ ਦੀ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਆਲ ਓਵਰ ਸੂਟ ਬਾਈ ਕਰਨਾ ਤਾਂ ਤੁਹਾਨੂੰ 3.5 ਮੀਟਰ ਵੱਡੇ ਪਣੇ ਦਾ ਮਿਲੇਗਾ। ਕੈਮਰਿਕ ਕਾਟਨ ਇਹ ਸਟੱਫ ਰਹੇਗਾ, ਬਹੁਤ ਹੀ ਜ਼ਿਆਦਾ ਵਧੀਆ ਸਮਰ ਦੇ ਲਈ ਆ। ਇਸ ਤੇ ਆਪਾਂ ਡਿਜ਼ਾਈਨ ਲੈਸਾਂ ਦਾ ਔਰ ਆਪਾਂ ਵਧੀਆ ਕੋਈ ਵਰਕ ਕਰਾ ਕੇ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਇਹ ਰੈਡੀ ਹੋ ਜਾਂਦੇ ਨੇ। ਪ੍ਰਾਈਸ ਇਹਨਾਂ ਸੂਟਾਂ ਦਾ ਬਹੁਤ ਹੀ ਜ਼ਿਆਦਾ ਘੱਟ ਹੈ, 499 ਫ੍ਰੀ ਸ਼ਿਪਿੰਗ ਦੇ ਨਾਲ। ਲਿਮਟਿਡ ਸਟਾਕ ਹੁੰਦਾ ਹੈ, ਦੁਬਾਰਾ ਰੀਸਟਾਕ ਹੋਇਆ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹਨਾਂ ਸੂਟਾਂ ਬਾਰੇ ਕਈ ਭੈਣਾਂ ਦੇ ਮੇਰੇ ਕੋਲ ਮੈਸੇਜ ਸੀ ਰੀਸਟਾਕ ਦੀ ਵੇਟ ਵਿੱਚ। ਤੁਸੀਂ ਮੈਨੂੰ ਹੁਣ ਮੈਸੇਜ ਕਰ ਸਕਦੇ ਹੋ, ਰੀਸਟਾਕ ਫੁੱਲ ਆਪਣੇ ਕੋਲ ਅਵੇਲੇਬਲ ਆ। ਜਲਦੀ ਤੁਸੀਂ ਆਰਡਰ ਕਰ ਸਕਦੇ ਹੋ, ਫਿਰ ਇਹ ਸੇਲ ਹੋ ਜਾਂਦਾਗਾ। ਬਹੁਤ ਹੀ ਜ਼ਿਆਦਾ ਵਧੀਆ, ਜਿਨ੍ਹਾਂ ਭੈਣਾਂ ਕੋਲ ਗਏ ਹੋਏ ਸੂਟ ਉਹਨਾਂ ਨੂੰ ਤਾਂ ਇਹ ਪਤਾ ਹੈ, ਬਹੁਤ ਜ਼ਿਆਦਾ ਵਧੀਆ ਫਾਈਨ ਸਟੱਫ ਹੈ। ਇਹਦਾ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਐਂਡ ਤੱਕ video ਨੂੰ ਦੇਖਦਿਆਂ ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਕੈਮਰਿਕ COTTON suit ਰਹੇਗਾ, ਨਾਲ duppta suit ਰਹੇਗਾ। ਐਮਬ੍ਰੋਇਡਰੀ ਹੋਈ ਹੈ ਨੈਕ ਤੇ, ਪਲੇਨ ਇਸ ਦੇ 2.5 ਮੀਟਰ ਬਾਟਮ ਰਹੇਗੀ, ਦੁਪੱਟਾ ਫੁੱਲ ਪ੍ਰਿੰਟਡ, ਪ੍ਰਾਈਸ 599 ਫ੍ਰੀ।